ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਹੁਣ ਮੈਂ ਜਾ ਰਿਹਾ ਦਾਦਾ ਦਾਦੀ ਦੇ ਨਾਲ, ਉਹ ਜਾਣਗੇ ਸੰਧਾਰਾ ਦੇਣ ਤੇ ਮੈਂ ਵੀ ਉਹਨਾਂ ਦੇ ਨਾਲ ਚੱਲਦਾ। ਚਲੋ ਹੁਣ ਆਪਾਂ ਚੱਲ। ਆ ਦੇਖ ਲਓ ਮੇਰੀ ਫੁੱਲ ਲੁੱਕ, ਰੈੱਡ ਸ਼ਰਟ ਦੇ ਨਾਲ ਮੈਨੇ ਪਾਈ ਆ ਬਲੈਕ ਪੈਂਟ।
ਸਾਰੇ ਜਣੇ ਤਿਆਰ ਹੋ ਚੁੱਕੇ ਜੀ, ਚੱਲਦੇ ਹੁਣ ਆਪਾਂ ਸਿੱਧਾ, ਹੁਣ ਜਾਣ ਲਈ ਤਿਆਰ ਆ। ਬਾਕੀ ਆ ਦੇਖੋ ਪਹੁੰਚ ਗਏ ਉਹਨਾਂ ਦੇ ਬਾਹਰ, ਅੰਦਰ ਚੱਲਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਜੀ। ਚਲੋ ਜੀ ਹੁਣ ਅੰਦਰ ਚੱਲਦੇ ਆ, ਬੈਠਦੇ ਆ ਜੀ ਉਰੇ ਆਪਾਂ, ਪਾਣੀ ਪੀ ਰਹੇ ਆ ਜੀ, ਬਿਸਕੁਟ ਵਗੈਰਾ ਖਾ ਲਏ ਨੇ ਤੇ ਬਾਕੀ ਹੁਣ ਬੈਠੇ ਆ ਉਰੇ। ਵੀਰਾ ਸੋ ਰਿਹਾ ਤੇ ਆਪਾਂ ਵੀ ਸੌਂਦੇ ਆ ਜੇ ਨੀਂਦ ਆਈ, ਬਾਕੀ ਦੇਖਦੇ ਆ ਫਿਰ ਉੱਧਰ ਚੱਲਾਂਗੇ ਆਪਣੀ ਦੂਈ ਭੂਆ ਕੇ। ਹੁਣ ਦੂਈ ਭੂਆ ਤੇ ਜਾ ਰਹੇ ਆ ਜੀ, ਦੂਈ ਭੂਆ ਦੇ ਪਹੁੰਚ ਚੁੱਕੇ ਆ। ਉਰੇ ਦੋ ਭੂਆ ਨੇ ਸਾਡੀਆਂ। ਚਲੋ ਹੁਣ ਅੰਦਰ ਚੱਲਦੇ ਆ ਤੇ ਫਿਰ ਮੈਂ ਤੁਹਾਨੂੰ ਅੰਦਰੋਂ ਵੀ ਦਿਖਾਣਾ ਸਾਰਾ। ਆਹ ਦੇਖੋ ਜੀ ਸਾਰੇ ਬੈਠੇ ਨੇ, ਆਹ ਦੇਖੋ ਚਾਚਾ ਜੀ, ਸਾਰੇ ਬੈਠੇ ਆਪਾਂ ਉਰੇ ਕਮਰੇ 'ਚ। ਆਹ ਦੇਖੋ ਜੀ ਹੁਣ ਆਪਾਂ ਬਿਸਕੁਟ ਬ੍ਰੈਡ ਖਾਵਾਂਗੇ, ਨਾਲ ਚਾਹ ਵੀ ਪੀਵਾਂਗੇ। ਚਲੋ ਜੀ ਗੱਲਾਂ ਬਾਤਾਂ ਬਹੁਤ ਮਾਰ ਲਈਆਂ, ਹੁਣ ਥੋੜ੍ਹਾ ਜਿਹਾ ਲੰਚ ਕਰਕੇ ਫਿਰ ਚੱਲਦੇ ਹਾਂ ਜੀ ਆਪਾਂ। ਚਲੋ ਜੀ ਹੁਣ ਜਾਣ ਦਾ ਟਾਈਮ ਆ ਗਿਆ। ਹੁਣ ਇੱਧਰ ਦੂਈ ਭੂਆ ਦੇ ਥੋੜ੍ਹਾ ਜਿਹਾ ਹੋਰ ਮਿਲ ਲਈਏ। ਚਲੋ ਜੀ ਹੁਣ ਸਾਰਿਆਂ ਨੂੰ ਬਾਏ ਬਾਏ ਕਹਿੰਦੇ ਆ, ਚੱਲਦੇ ਆਪਾਂ। ਚਲੋ
ਦੋਸਤੋ ਘਰ ਆ ਚੁੱਕੇ ਆ ਤੇ ਬਾਕੀ ਮੈਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਣਾ, ਕਾਫੀ ਜ਼ਿਆਦਾ ਕੂਲਿੰਗ ਵਾਲਾ ਮੌਸਮ ਹੋ ਰਿਹਾ, ਬੱਦਲ ਹੋ ਰਿਹਾ, ਤੁਹਾਨੂੰ ਦਿਖਾਉਣਾ।
ਆ ਦੇਖੋ ਜੀ ਆ ਆਪਣੀ ਰੋਟੀ ਬੜੀ ਟੇਸਟੀ ਆ, ਖਾਂਦੇ ਆ।
ਆਪਣੇ ਪੌਦੇ ਕੱਲ੍ਹ ਨਾਲੋਂ ਵੀ ਹੋਰ ਵੀ ਬੜੇ ਹੋ ਚੁੱਕੇ ਆ। ਤਾਂ ਦੋਸਤੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ ਸੀ। ਜਿਵੇਂ ਤੁਹਾਨੂੰ ਦੇਖਿਆ ਆਪਾਂ ਗਏ ਸੀਗੇ ਦਾਦੀ ਜੀ ਦੇ ਨਾਲ ਸੰਧਾਰਾ ਦੇਣ, ਤੇ ਬਾਕੀ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕੋਈ ਪਿਆਰਾ ਜਿਹਾ ਕਮੈਂਟ ਕਰ ਦਿਓ। ਕੱਲ੍ਹ ਦਾ ਵਲੌਗ ਵੀ ਕਾਫੀ ਜ਼ਿਆਦਾ ਮਜ਼ੇਦਾਰ ਹੋਣੇ ਵਾਲਾ, ਤੁਸੀਂ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਲਓ। ਮੈਂ ਮਿਲਦਾ ਹੁਣ ਨੈਕਸਟ ਵਲੌਗ ਦੇ ਵਿੱਚ, ਬਾਏ ਬਾਏ।